ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਤੁਹਾਨੂੰ ਸਾਡਾ Room tour ਤੇ ਸਭ ਤੋਂ ਪਹਿਲਾਂ
Room tour ਇਹ ਸਾਨੂੰ ਬਾਬਾ ਜੀ ਦੀ ਸਰਾਂ ਤੋਂ ਮਿਲਿਆ ਹੈ, ਸ਼੍ਰੀ ਗੁਰੂ ਅਮਰਦਾਸ ਜੀ NRI ਸਰਾਂ, ਕਮਰਾ ਨੰਬਰ 228।
ਹਾਂਜੀ ਹਾਂਜੀ,
ਤੁਹਾਨੂੰ ਇਹ ਸਾਰਾ ਦਿਖਾਣੇ ਇੰਨਾ ਵਧੀਆ।
ਚਲੋ।
ਚਲੋ ਖੋਲੋ, ਓਪਨ ਕਰੋ।
ਤੇ ਇੱਥੇ ਸਾਡਾ ਮੇਨ ਗੇਟ ਹੁੰਦਾ ਸੀ ਓਪਨ ਤੇ ਤੁਹਾਨੂੰ ਐਂਟਰੀ ਸਾਡੇ ਸਵੀਟ ਰੂਮ ਦੀ।
ਆ ਐਂਟਰੀ ਹੁੰਦੀ। ਇੱਧਰ ਬਹੁਤ ਸੋਹਣੀਆਂ ਬਾਬਾ ਜੀ ਨੇ ਕਬਰਡ ਬਣਾਈਆਂ ਹੋਈਆਂ, ਬਸ ਉਹਨਾਂ ਕਵਰ ਨਹੀਂ ਕੀਤੀਆਂ ਹੋਈਆਂ, ਪਰ ਬਹੁਤ ਵਧੀਆ ਓਪਨ ਵਧੀਆ ਮੇਰੇ ਖਿਆਲ ਨਾਲ।
ਇੱਧਰ ਲਗੇਜ ਕਬਰਡਸ ਅਸੀਂ ਬਣਾਈਆਂ ਬਾਬਾ ਜੀ ਦੀ। ਐਂਡ ਮਿਰਰ।
ਮਿਰਰ ਐਕਸਟਰਾ, ਇਹ ਨਾਲ ਦੋ ਅਟੈਚ ਵਾਸ਼ਰੂਮ ਵਿਦ ਟੋਇਲਟ ਤੇ ਨਹਾਉਣ ਨੂੰ ਵਾਸ਼ਰੂਮ।
ਹਾਂਜੀ
ਤੇ ਤੁਹਾਨੂੰ ਕੀ ਦਿਖਾਣਾ, ਪਰ ਵਧੀਆ ਇੱਥੇ ਮਾੜਾ ਜਿਹਾ ਦਿਖਾ ਦਿੰਦੇ ਵੈਂਟੀ।
ਹਾਂਜੀ,
ਆਹ ਇਹਦੀ ਵੈਂਟੀ ਇਸ ਤਰ੍ਹਾਂ ਬਣੀ ਹੋਈ ਹੈ, ਬਹੁਤ ਸੋਹਣੇ।
ਇੱਥੇ ਵੈਂਟੀ ਐਂਡ then ਆਲ।
ਤੇ 2 ਟਨ ਦਾ ਏਸੀ ਬਹੁਤ ਸੋਹਣਾ
2 ਟਨ ਦਾ ਏਸੀ ਲੱਗਾ ਹੋਇਆ।
ਤੇ ਇੱਥੇ ਸਾਨੂੰ ਮਿਲਿਆ ਤਿੰਨ ਡਬਲ ਬੈੱਡ ਤੇ ਦੋ ਸਿੰਗਲ ਬੈੱਡ ਤੇ ਇੱਕ ਸੋਫਾ।
ਤੇ 100 ਨਾਲ ਸਾਨੂੰ ਮਿਲਿਆ ਹੈ ਏਸੀ ਤੇ
ਕਰਾਉਂਦੀ ਮੰਮੀ।
ਝੂਮਰ।
ਵਿਦ ਬਾਲਕੋਨੀ। ਝੂਮਰ ਦੀ ਤਾਂ ਗੱਲ ਹੀ ਛੱਡ ਦੋ, ਲਾਈਟ ਜਗਾ ਕੇ ਦੱਸਦੇ ਆ।
ਹਾਂ, ਤੁਹਾਨੂੰ
ਆ ਦੇਖਿਓ ਬੈੱਡ,
ਉਹ ਤਾਂ ਇੱਕੇ ਸੋਚ ਤੋਂ
ਸਿਸਟਮ ਵਿਖਾਉਂਦੇ ਆ।
ਤਿੰਨ ਜਾਣੇ ਸੋਹਣੇ ਸੌ ਜਾਂਦੇ ਸੀ ਬੈੱਡ ਤੇ।
ਬਦਲਦੀਆਂ ਵਾ, ਇੱਕੇ ਤੋਂ ਬਦਲਦੀਆਂ ਵਾ।
ਇੱਕ ਆ ਜੇ
ਆ ਤੁਸੀਂ ਇੱਕ ਆਹ ਲਾਈਟ ਆ ਫਸਟ ਲਾਈਟ ਆ।
ਨਹੀਂ, ਇੱਕੇ ਸੋਚ ਤੋਂ ਬਦਲਦੀਆਂ ਵਾ।
ਸਾਡੀ ਭੈਣ ਰਵਿੰਦਰ ਕੌਰ।
ਤਿੰਨ ਸੁੱਚ ਅੱਡੋ ਅੱਡ ਲੱਗੇ ਆ।
ਇੱਕ ਆ ਲਾਈਟਾਂ ਦੇਖੋ ਝੂਮਰ ਦੀਆਂ, ਬਹੁਤ ਸੋਹਣੀਆਂ।
ਹਾਂਜੀ, ਬਹੁਤ ਸੋਹਣੀਆਂ ਲਾਈਟ ਲੱਗੇ।
ਲਾਈਟਾਂ, ਪਿੱਛੇ ਵਾਲਪੇਪਰ ਬਹੁਤ ਸੋਹਣਾ।
ਇੱਥੇ ਵੀ ਟੂ ਮਿਰਰਸ ਨੇ।
ਹੁਣ ਫੁੱਲ ਲਾਈਟ ਜਗਾ ਦਿਓ। PVC ਦੇਖਿਓ ਕਮਰੇ ਦੀ,
ਹਾਂਜੀ, ਇਹ ਵੀ ਕਲਰ
ਆਹ ਸਾਈਡ ਵਾਲੀ ਤੇ ਨਹੀਂ ਜਗਦੀਆਂ।
ਜਿਹੜੀ ਇਹਨੂੰ ਲੁੱਕ ਇੰਨੀ ਸੋਹਣੀ ਕਰਦੀ ਹੈ। ਇਹ 15 ਮੰਜ਼ਲੀ NRI ਇਮਾਰਤ ਬਣੀ ਹੋਈ, ਸੇਮ ਸਾਰੀ ਇਸ ਤਰ੍ਹਾਂ ਬਣੀ ਹੋਈ ਹੈ PVC ਨਾਲ, ਵਿਦ ਪੇਂਟ ਨਾਲ,
ਬੱਚਿਆਂ 'ਚ ਪ੍ਰੋਬਲਮ ਆ।
ਇੱਥੇ ਕਰਟਨਸ ਲੱਗੇ ਹੋਏ ਨੇ।
ਵਿਦ ਵਾਲਪੇਪਰ, ਕਰਟਨਸ ਦੇਖਿਓ।
ਤਿੰਨ ਸਟੈਪ ਦਿੱਤੇ ਇੱਕੇ।
ਏਸੀ ਆਪਣੇ ਇੰਨੀ ਠੰਡਕ ਕਰਦਾ ਰਾਤ ਨੂੰ। ਤੇ ਤੁਹਾਨੂੰ ਆ ਦਿਖਾਣੇ ਦੀ ਬਾਲਕੋਨੀ, ਇੰਨੀ ਵਧੀਆ ਚੀਜ਼ ਬਣਾਈ ਹੋਈ ਨਾ ਤੇ ਤੁਹਾਡੇ ਕੱਪੜੇ ਗਵਾਚਣਗੇ।
ਆਹ ਸੋਚ ਜਿਹੜਾ ਨਹੀਂ ਜਿਹੜੇ ਆਹ ਸਾਈਡ ਵਾਲੇ।
ਆਹ ਦੇਖ ਲਓ, ਸਾਡੇ ਕੱਪੜੇ ਹਵਾ ਵਗੇ ਡਿੱਗੇ ਨਾ, ਪਰ ਸਾਡੇ ਕੱਪੜੇ ਥੱਲੇ ਨਹੀਂ ਡਿੱਗਣੇ। ਇਹਦਾ ਕੀ ਰੀਜ਼ਨ ਇਹ ਵੀ ਤੁਹਾਨੂੰ ਦੱਸਦੇ ਆ।
ਚਲੋ,
ਤੇ ਆ ਦੇਖ ਸਕਦੇ ਜੇ,
ਬਹੁਤ ਹੀ ਵਧੀਆ ਬਾਬਿਆਂ ਨੇ ਕੰਮ ਬਣਾਇਆ ਹੋਇਆ ਹੈ।
ਬਹੁਤ ਵਧੀਆ ਦੇਖ ਸਕਦੇ।
ਇੱਥੇ ਇੱਕ ਜਾਲੀ ਲਗਾਈ ਹੈ, ਨੈਟ ਲਗਾਈ ਹੈ।
ਨੈਟ ਲਵਾਈ ਸਾਰੇ ਸਾਰੇ 15 ਮੰਜ਼ਲੀ ਇਮਾਰਤਾਂ ਤੇ ਸਾਰੇ ਜਾਲੀ।
ਨਾਲੇ ਬੱਚਾ ਕੋਈ ਛੋਟਾ ਹੋਏ ਨਾ, ਉਹਦੇ ਡਿੱਗਣ ਦਾ ਵੀ ਇੰਨਾ ਡਰ ਨਹੀਂ ਹੈ।
ਹਾਂ, ਨਾਲੇ ਕੱਪੜਿਆਂ ਦਾ ਖਾਸ ਕਰਕੇ ਤੁਹਾਡੇ ਆਪ ਦੇ ਪਰਸਨਲ ਸੁੱਕਣਗੇ, ਨੀਚੇ ਨਹੀਂ ਗਿਰਨਗੇ, ਤੁਹਾਨੂੰ ਬਾਹਰ ਭਟਕਣੇ ਨਹੀਂ ਰਹੇਗੇ ਅਸੀਂ ਕੱਪੜੇ ਸੁੱਕਣੇ ਪਾਏ ਤੇ ਕਿੱਥੇ ਗਏ।
ਹਾਂਜੀ
ਆਹ ਪਤਾ ਚੁੱਕ ਕੱਪੜੇ ਤੇ ਸਫਾਈ ਅਸੀਂ ਕਰ ਦਈਦੀ ਆ।
ਹਾਂਜੀ
ਅੱਜ ਨਹੀਂ ਮੇਰੇ ਖਿਆਲ ਹੋਈ, ਫਿਰ ਕਰਾਂਗੇ। ਏਸੀ ਦੇਖ ਸਕਦੇ ਜੇ, ਆ ਸਲਾਈਡਿੰਗ ਵਿੰਡੋ ਲੱਗੀ ਹੋਈ ਹੈ।
ਤੇ
ਇਹ ਨਾ ਉਧਰਲੀ ਸਾਈਡ ਤੇ ਖੁੱਲਦੀ, ਬਹੁਤ ਵਧੀਆ ਚੀਜ਼ ਹੈ ਜੇ ਤੁਹਾਨੂੰ ਹਵਾ ਚਾਹੀਦੀ ਹੈ, ਲਾਈਟ ਨਾ ਆਵੇ।
ਹਾਂਜੀ, ਡੋਰ ਵੀ ਕਾਫੀ ਵਧੀਆ ਉਹਨਾਂ ਨੇ ਲਗਾਏ।
ਹਾਂ, ਖੋਲੀ ਮਨਦੀਪ, ਇੱਧਰੋਂ ਫੇਰ ਹੁੰਦੀ ਐਂਟਰੀ।
ਹਾਂਜੀ, ਸਾਡਾ ਰੂਮ ਤੁਸੀਂ ਦੇਖ ਸਕਦੇ ਹੋ।
ਇਹ ਦੇਖ ਸਕਦੇ ਜੇ, ਇਹਦਾ ਦੇਖ ਲੈਂਦੇ ਆ ਸਕਰੀਨ ਸ਼ਾਟ ਤੇ ਵਧੀਆ ਜਿਹਾ।
ਬੈੱਡ ਸ਼ੀਟਸ ਵੀ ਕਾਫੀ ਵਧੀਆ ਨੇ।
ਹੋਰ ਕੋਈ ਕੁਝ ਕਹਿਣਾ ਚਾਹੋਗੇ ਬਾਬਾ ਜੀ ਦੇ ਰੂਮ ਬਾਰੇ?
ਹਾਂਜੀ,
ਕੀ ਹੋਰ ਆਪਣੀਆਂ ਸਬਸਕ੍ਰਾਈਬਰ ਨੂੰ ਕਹਿਣਾ ਚਾਹੋਗੇ? ਭੈਣ ਹਾਲੀ ਸ਼ਰੀਫ ਬੜੀ ਹੈ।
ਬਾਕੀ ਪਿਲੋ, ਬੈੱਡ ਸ਼ੀਟਸ।
ਕਾਫੀ ਵਧੀਆ ਕਲੀਨ ਰੂਮ ਹੈ, ਸਾਰਾ ਕਮਰਾ ਕਲੀਨ ਮਿਲਿਆ ਸਾਨੂੰ।
ਇੱਥੇ ਹੁਣ ਲੈਨੇ ਹਾਂ ਅਸੀਂ। ਕਲੀਨ ਮਿਲਿਆ ਸੀ, ਇੱਕ ਵਾਰੀ ਆਪਾਂ ਕਲੀਨ ਕਰ ਲਿਆ। ਚੱਪਲਾਂ ਬੱਚਿਆਂ ਦੀ ਖਿਲਰੀਆਂ ਹੋਈਆਂ, ਥੋੜ੍ਹਾ ਬਹੁਤਾ ਚੱਲਦਾ ਰਹਿੰਦਾ। ਇੱਥੋਂ ਲੈਨੇ ਹਾਂ ਮਨਦੀਪ ਸਾਈਡ ਸਕਰੀਨਸ਼ਾਟ ਬਾਬਾ ਜੀ ਦੇ ਰੂਮ ਦਾ, ਜਿਹੜਾ ਅਸੀਂ ਥੰਬਨੇਲ 'ਚ ਲਾਵਾਂਗੇ। ਇਹ ਸਾਡੀ ਭੈਣ ਬਹੁਤ ਕੈਮਰਾ ਸ਼ਾਇਰ ਹੈ।
ਬਹੁਤ ਸ਼ਰਮਾਂਦੇ ਨੇ।
ਇਸ ਸੋਫੇ 'ਤੇ ਤੁਸੀਂ ਸਾਡੇ ਗੈਸਟ ਆਉਣ, ਤੁਹਾਨੂੰ ਕੋਈ ਮਿਲਣ ਲਈ ਤੇ ਬਿਠਾ ਸਕਦੇ ਜੇ। ਤੇ ਲੰਗਰ ਪਾਣੀ ਬਾਬਾ ਜੀ ਦਾ ਨਾਲ
ਕੋਈ ਤੁਹਾਡਾ ਰੂਮਮੇਟ ਹੀ ਆ ਜੇ ਬਾਹਰੋਂ।
ਹੀ ਹੈ ਲੰਗਰ ਸਾਹਿਬ ਗੁਰਦੁਆਰਾ ਬਾਬੇ ਨਿਧਾਨ ਸਿੰਘ ਜੀ ਦਾ।
ਹਾਂਜੀ,
ਇੰਨੇ ਸ਼ਰੀਫੀ, ਇੰਨੇ ਸ਼ਰੀਫੀ ਦੇਖ ਸਕਦੇ, ਇੰਨੀ ਸੋਹਣਾ ਵਿਊ ਆ ਰਿਹਾ, ਦੇਖ ਸਕਦੇ ਜੇ ਨਾ। PVC ਐਨ ਘੈਂਟ ਕੀਤੀ ਹੋਈ, ਬਿਲਕੁਲ ਇੱਕ ਨੰਬਰ ਦੀ।
ਕਾਫੀ ਵਧੀਆ ਪੀਵੀਸੀ।
PVC ਤਾਂ ਬਹੁਤ ਹੀ ਸੋਹਣੀ ਨਾ, ਤੇ ਰਾਤ ਨੂੰ ਨੀਂਦ ਵਧੀਆ, ਏਸੀ ਚੱਲਦਾ ਬਾਬਾ ਜੀ ਦਾ। ਅੱਜ ਸਾਨੂੰ 8 ਦਿਨ ਹੋ ਗਏ ਆਇਆ ਨੂੰ, ਤੇ ਅਸੀਂ 2 ਦਿਨ ਬਾਅਦ ਹਜੇ ਜਾਣਾ, 3 ਦਿਨ ਪਏ ਅੱਜ ਦਾ ਪਾ ਕੇ।
ਹਾਂਜੀ,
ਫਿਰ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹੇ ਹਾਂ।
ਤੇ ਅੱਜ ਤੁਹਾਡੇ ਨਾਲ ਅਸੀਂ ਇੱਕ ਵੀਡੀਓ ਸ਼ੇਅਰ ਕਰਾਂਗੇ ਜਿੱਥੇ ਗੋਦਾਵਰੀ ਵੀ ਜਾਵਾਂਗੇ ਤੇ ਗੋਬਿੰਦ ਬਾਗ ਵੀ ਜਾਵਾਂਗੇ। ਸੋ ਉਹ ਵੀਡੀਓ ਨੂੰ ਵੀ ਆਪਣਾ ਪਿਆਰ ਦਿਓ।
ਉਹ ਨੈਕਸਟ Vlog, ਹਾਂ, ਉਹ ਨੈਕਸਟ Vlog 'ਚ ਆਏਗੀ।
ਉਹ ਤੁਹਾਨੂੰ ਨੈਕਸਟ Vlog 'ਚ ਮਿਲੇਗਾ।
ਇਹ ਤੁਹਾਨੂੰ ਛੋਟਾ ਜਿਹਾ ਸਾਡੇ ਸਬਸਕ੍ਰਾਈਬਰ ਨੇ ਕਿਹਾ ਸੀ ਜਿੱਥੇ ਤੁਸੀਂ ਰਹਿੰਦੇ ਪਏ, ਸਾਡੇ ਰਿਲੇਟਿਵ ਸਾਨੂੰ ਫੋਨ ਕਰਦੇ ਕਿਹੋ ਜਿਹਾ ਤੁਹਾਨੂੰ ਰੂਮ ਮਿਲਿਆ, ਤੇ ਅਸੀਂ ਉਹ ਦੱਸਣਾ ਚਾਹੁੰਦੇ ਸੀ।
ਹਾਂਜੀ,
ਸਾਨੂੰ ਇਹ ਬਾਬਾ ਜੀ ਕੋਲ ਰੂਮ ਮਿਲਿਆ। ਹਾਂ, ਇਹਦਾ ਪਰ ਡੇ ਇਹਦਾ ਕਿਰਾਇਆ ਇਹ 400।
400 ਰੁਪੀਸ ਪਰ ਡੇ।
ਹਾਂ, ਤੇ ਇਹਦਾ ਪਰ ਡੇ ਜਿੰਨੇ ਦਿਨ ਤੁਸੀਂ ਰਹੋਗੇ ਉਨੇ ਦਿਨ ਦੇ ਹਿਸਾਬ ਨਾਲ। ਵੈਸੇ 4-5 ਦਿਨ ਤੋਂ ਵੱਧ ਰਹਿਣ ਨਹੀਂ ਦਿੰਦੇ। ਚਲੋ ਆਪਣੇ ਬਾਬਾ ਜੀ ਨਾਲ ਥੋੜ੍ਹਾ ਜਿਹਾ ਪਿਆਰ ਹੈ ਤੇ ਉਹਨਾਂ ਦਾ ਕਰਕੇ ਅਸੀਂ ਵੱਧ ਦੇ ਰਹਿ ਰਹੇ, ਪਰ ਪਰ ਡੇ 400 ਰੁਪੀਸ ਇਹਦੇ ਪੇਮੈਂਟ ਤੁਹਾਨੂੰ ਕਰਨੀ ਪਏਗੀ। ਤੇ
ਚਲੋ ਜੀ, ਹੁਣ ਅਸੀਂ ਕਰਦੇ ਹਾਂ ਆਪਣੇ Vlog the and.
ਜੇ ਤੁਹਾਨੂੰ ਜੇ ਸਾਡਾ Room tour ਵਧੀਆ ਲੱਗਾ ਤੇ
ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀਆਂ Videos ਕਿਵੇਂ ਦੀਆਂ ਲੱਗਦੀਆਂ।
ਚੱਲਦੇ ਆ, ਚੱਲਦੇ ਆ। ਸਾਡੇ ਅੱਧੇ ਨੀਚੇ ਚਾਹ ਪੀਣ ਗਏ ਨੇ। ਚਲੋ ਠੀਕ ਹੈ, ਬਾਏ ਬਾਏ।
ਹਾਏ।
ਅਸੀਂ ਬਹਿ ਚੱਲੇ ਜੇ ਜਹਾਜ਼ 'ਚ ਤੇ ਚੱਲੇ ਜੇ ਉੱਡ। ਅਸੀਂ ਮੈਂ ਬਹਿ ਚੱਲੇ ਜਹਾਜ਼ 'ਚ ਤੇ ਚੱਲੇ ਜੇ ਉੱਡ। ਫੇਰ ਨਾ ਕਿ ਸਾਨੂੰ ਦੱਸਿਆ ਨਹੀਂ।
ਉੱਡਣਾ ਕਿ ਨਹੀਂ ਕਿਤੇ? ਉੱਡਣਾ ਤਾਂ ਨਹੀਂ ਕਿਤੇ।
ਅੱਧੀਆਂ ਸਵਾਰੀਆਂ ਸਾਡੀਆਂ ਆ ਬੈਠੀਆਂ ਨੇ। ਆਪਾਂ ਸਰਕਾਰੀ ਬੱਸਾਂ ਵਾਂਗੂ ਪਹਿਲੋਂ ਆ ਕੇ ਸੀਟਾਂ ਮਾਰ ਲਈਆਂ।
ਆਧਾਰ ਕਾਰਡ ਲਿਆਈਆਂ ਸਾਰੀਆਂ?
ਲਿਆਏ ਲਿਆਏ। ਇੱਕ ਆਹ ਸਾਡੀ ਭੈਣ ਜੇ, ਇਹ ਤੇ ਜਹਾਜ਼ ਦੀ ਸੀਟ ਨੇ ਆਉ ਮੱਲੀ, ਜਿਸ ਤਰ੍ਹਾਂ ਸਰਕਾਰੀ ਬੱਸ ਦੀ ਮਲਦੀ ਹੈ। ਆਹ ਇਹਦਾ ਮੁੰਡਾ ਜੇ। ਆਹ ਸਾਡੀ ਵੱਡੀ ਭੈਣ ਬਾਹਰੋਂ ਆਈ। ਖੜਾ ਲਿਆ ਕਰ ਨੂੰ ਦੋ ਫੋਟੋ ਖਿੱਚ।
ਨਹੀਂ, ਜਹਾਜ਼ ਦੀ ਵੱਖਰੀ ਪਾ ਦਿਓ।
ਆਪਾਂ ਚੱਲੇ ਆ ਨਾਨਕ ਝੀਰੇ ਜਹਾਜ਼ ਦੇ ਵਿੱਚ। ਤੁਹਾਨੂੰ ਦੱਸਦੇ ਆ ਸਫ਼ਰ ਕਿੱਦਾਂ ਦਾ ਵਾ ਤੇ ਵੀਡੀਓ ਨਾਲ ਬਣੇ ਰਹੋ ਤੇ ਐਂਡ ਤੇ ਤੁਹਾਨੂੰ ਦੱਸਦੇ ਆ ਕਿ ਸਾਰਾ ਕੀ ਖਰਚਾ ਵਰਚਾ ਆਇਆ ਕਿ ਆਧਾਰ ਕਾਰਡ ਤੇ ਹੀ ਗਏ ਆ।
ਤੇ ਚੱਲ।
ਲਿਆ ਦੀ ਅੱਛੀ ਦੀ ਬਣਾਈ ਹੈ। ਥੋੜਾ ਉੱਚੀ ਬੋਲੋ, ਉੱਚੀ ਉੱਚੀ।
ਦੂਜਾ ਵਰਲਡ ਰਿਕਾਰਡ।
ਦੂਜਾ ਵਰਲਡ ਰਿਕਾਰਡ ਆਪਾਂ ਬਣਾ ਦੇ ਲੱਗੇ ਇੱਥੇ ਲੋਕ।
ਅਸੀਂ ਦੋ ਭਰਾ ਬਣਾਉਣ ਲੱਗੇ ਆ।
ਕਿੱਥੇ ਜਾਣ ਲੱਗੇ ਜੇ?
ਆਪਾਂ
ਅਸੀਂ ਜਾਣ ਲੱਗੇ ਜਰਮਨ।
ਜਰਮਨ, ਠੀਕ ਆ, ਓਕੇ। ਮੇਰੀ ਗੱਲ ਸੁਣੋ, ਟੂਬ ਲੈ ਲਈ ਨਾ ਜਿਹੜੀ ਹਵਾ ਨਾਲ ਭਰੀ ਸੀ ਆ, ਚੱਕਿਆਂ ਜਾਵੇ ਆਕਸੀਜਨ ਹੁੰਦੀ ਏ।
ਠੀਕ ਆ।
ਇਹਨਾਂ ਨੂੰ ਤੁਸੀਂ ਮੂੰਹ ਲਾ ਲੈਣਾ ਜਦੋਂ ਲੋੜ ਪਈ। ਓਕੇ।
ਓਏ ਅਸੀਂ ਉਹ ਮੈਂ ਬਾਜ ਡਾਇਆ ਵਾ।
ਹਾਂ ਹਾਂ, ਐਂ ਕਰਕੇ ਖਿੱਚਣੀ ਹਵਾ, ਜਿਵੇਂ ਗੋਲਾ ਨਹੀਂ ਚੂਪੀਦਾ, ਐਵੇਂ ਕਰਕੇ ਖਿੱਚਣੀ ਹਵਾ।
ਓਏ ਰੋਟੀ ਲੈ।
ਹਾਂ, ਐਂ ਕਰਕੇ ਖਿੱਚਣੀ ਆ ਤੇ ਮੁੜ ਕੇ ਉੱਤੇ ਹੱਥ ਰੱਖ ਲੈਣਾ, ਲੀਕ ਨਹੀਂ ਹੋਣ ਦੇਣੀ ਮਾਸਾ ਵੀ। ਇੱਕ ਭੋਰਾ ਭੋਰਾ ਜਿੰਨੀ ਤੁਹਾਡੇ ਵਾਸਤੇ ਕੀਮਤੀ ਆ।
ਆਪਾਂ ਐਂ ਕਰਕੇ ਫੇਰ ਬਾਜ ਡਾ ਲੈਣਾ।
ਤੇ ਚੰਗਾ ਫਿਰ, ਜੇ ਤੇ ਕੈਨੇਡਾ ਪਹੁੰਚ ਗਏ ਤੇ ਮੈਨੂੰ ਫੋਨ ਕਰ ਦਿਓ, ਜੇ ਨਾ ਪਹੁੰਚੇ
ਉਹ ਨਾ, ਤੂੰ ਵੀ ਨਾਲ ਹੀ ਆ। ਤੂੰ ਵੀ ਨਾਲ ਹੀ ਆ।
ਆਪਾਂ ਦੂਜਾ ਵਰਲਡ ਰਿਕਾਰਡ ਬਣਾਉਣ ਲੱਗੇ।
ਫਿਰ ਖਬਰਾਂ ਹੀ ਪਤਾ ਲੱਗ ਹੀ ਜਾਣਾ।
ਚਾਰ ਚੂਰ ਥੱਲੇ ਆ ਤੇ।
ਚੱਟੀ ਚੱਟੀ।
ਆਏ ਨਾ ਨਿਆਣੇ।
ਆ ਗਏ ਕਿ ਲੰਘ ਗਏ? ਬਲਦਾ ਲੱਗੇ ਇੱਕ ਬਣਾਈ ਹੈ ਵੀਡੀਓ ਆਈ ਸ਼ਾਰਟ ਬਣਾ ਕੇ ਲਿਆ।
ਮਾੜਾ ਮੋਟਾ ਲੈਣਾ ਕਿਹੜਾ ਕੁਛ ਬਹੁਤ ਕੁਛ ਨਹੀਂ।
ਘੋੜੇ ਘੋੜੇ ਕਿਤੇ ਨਹੀਂ, ਮੈਂ ਨਹੀਂ ਜਾਣਾ ਕਿਤੇ, ਵੇਖਣਾ ਨਹੀਂ ਵੇਖ ਆਓ।
ਨਾਰੀਅਲ ਲੱਗੇ।
ਆ ਚੀਕੂਆਂ ਦੇ ਬੂਟੇ ਬਾਬਿਆਂ ਬਹੁਤੇ ਲਾਏ, ਪਤਾ ਨੀ ਕੀ ਚੱਕਰ ਆ।
ਆਪਾਂ ਫੋਟੋ ਕਦੋਂ ਖਿਚਾਈ? ਆ ਤੁਰਿਆ ਜਾਣ ਨੇ ਤੁਹਾਡੇ ਪਿੱਛੇ ਲਾਣੀ ਫਿਰ।